ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸੋ ਜਿਹੜੀ ਇਹ ਪਿਛਲੇ ਦਿਨਾਂ 'ਚ ਘਟਨਾ ਹੋਈ ਆ, ਬਹੁਤ ਨਿੰਦਨਯੋਗ ਆ। ਮਸੀਹ ਭਾਈਚਾਰਾ ਬੰਦ ਦਾ ਪੂਰਾ ਸਮਰਥਨ ਕਰਦਾ ਵਾ। ਵੀ ਕਿੱਦਾਂ ਉੱਥੇ ਪੌੜੀ ਲਗਾ ਕੇ ਸੰਵਿਧਾਨ ਨਿਰਮਾਤਾ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ, ਤੋੜਿਆ ਗਿਆ ਔਰ ਸੰਵਿਧਾਨ ਨੂੰ ਤੋੜਿਆ ਗਿਆ। ਦੇਖੋ, ਜਦੋਂ ਤੇ ਬੰਦਾ ਬੇਅਦਬੀ ਕਰ ਜਾਂਦਾ, ਬਾਅਦ ਦੇ ਵਿੱਚ ਕਹਿ ਦਿੱਤਾ ਜਾਂਦਾ ਵੀ ਇਹ ਦਿਮਾਗੀ ਹਾਲਤ ਇਹਦੀ ਖਰਾਬ ਸੀ। ਕੀ ਗੱਲ, ਉਹਨੇ ਕਿਸੇ ਹੋਰ ਨੂੰ ਨੁਕਸਾਨ ਪਹੁੰਚਾਇਆ? ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸੋ ਜਿਹੜੀ ਇਹ ਪਿਛਲੇ ਦਿਨਾਂ 'ਚ ਘਟਨਾ ਹੋਈ ਆ, ਬਹੁਤ ਨਿੰਦਨਯੋਗ ਆ। ਮਸੀਹ ਭਾਈਚਾਰਾ ਬੰਦ ਦਾ ਪੂਰਾ ਸਮਰਥਨ ਕਰਦਾ ਵਾ ਔਰ ਆਪਣੇ ਪੂਰੇ ਅ, ਭਾਈਚਾਰੇ ਦੇ ਨਾਲ ਖੜਾ ਵਾ। ਅੱਜ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਵੀ ਕਿੱਦਾਂ ਉੱਥੇ ਪੌੜੀ ਲਗਾ ਕੇ ਸੰਵਿਧਾਨ ਨਿਰਮਾਤਾ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ, ਤੋੜਿਆ ਗਿਆ ਔਰ ਸੰਵਿਧਾਨ ਨੂੰ ਤੋੜਿਆ ਗਿਆ। ਇੱਥੋਂ ਪਤਾ ਲੱਗਦਾ ਵਾ ਵੀ ਜਿਹੜੀਆਂ ਏਜੰਸੀਆਂ ਵਾ, ਜਿਹੜੇ ਲੋਕ ਨੇ, ਇਹ ਕਿੱਦਾਂ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ। ਇਹ ਪੂਰੇ ਭਾਰਤ 'ਚ ਦੰਗੇ ਕਰਾਉਣਾ ਚਾਹੁੰਦੇ ਨੇ ਲੋਕ। ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਮੋਦੀ ਜੀ ਕੋ, ਅਮਿਤ ਸ਼ਾਹ ਜੀ ਕੋ ਔਰ ਆਪਣੇ ਸੀਐਮ ਭਗਵੰਤ ਮਾਨ ਜੀ ਕੋ, ਔਰ ਪਿੱਛੇ ਜਿਹੜੇ ਸੀਬੀਆਈ ਦੀ ਜਾਂਚ ਕਰਵਾ ਕੇ ਪਿੱਛੇ ਜਿਹੜੇ ਜਿੰਨੇ ਵੀ ਇਹ ਨਿਕਾਬ ਲਗਾ ਕੇ ਲੋਕ ਬੈਠੇ ਨੇ, ਉਹਨਾਂ ਨਿਕਾਬ ਉਤਾਰਨਾ ਚਾਹੀਦਾ ਵਾ ਔਰ ਉਹਨਾਂ ਨੂੰ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਉਣਾ ਚਾਹੀਦਾ ਵੀ ਕਿੱਦਾਂ ਇਹ ਜਿਹੜੇ ਲੋਕ ਨੇ ਜਿਹੜਾ ਆਪਸੀ ਭਾਈਚਾਰੇ ਨੂੰ ਸਾਂਝ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਅੱਜ ਦੇਖੋ, ਅਸੀਂ ਅਗਰ ਆਪਣੇ ਅਸੀਂ ਧਰਮ ਦਾ ਪ੍ਰਚਾਰ ਪ੍ਰਸਾਰ ਕਰਦੇ ਹਾਂ, ਉਹ ਵੀ ਸਾਨੂੰ ਅੰਬੇਦਕਰ ਸਾਹਿਬ ਨੇ, ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਾਨੂੰ ਇਜਾਜ਼ਤ ਦਿੱਤੀ ਔਰ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਸੰਵਿਧਾਨ ਦੀ ਪੂਜਾ ਕਰਨ ਵਾਲੇ ਲੋਕ ਆ। ਪਰਮੇਸ਼ਵਰ ਤੋਂ ਬਾਅਦ ਅਸੀਂ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਰਿਸਪੈਕਟ ਕਰਦੇ ਆ ਔਰ ਸਾਡੇ ਮਨਾਂ ਤੇ ਬਹੁਤ ਠੇਸ ਪਹੁੰਚੀ ਆ। ਇਹ ਜਿਹੜੇ ਹਥੌੜੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਤੇ ਨਹੀਂ ਵੱਜੇ, ਇਹ ਸਾਡੇ ਦਿਲ ਤੇ ਵੱਜੇ ਨੇ ਔਰ ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਆ ਵੀ ਇਦਾਂ ਦੇ ਕੰਮ ਕਿਉਂ ਹੋ ਰਹੇ ਪੂਰੇ ਪੰਜਾਬ ਦੇ ਵਿੱਚ।
ਹੂੰ, ਅੱਛਾ, ਜਿਸ ਤਰੀਕੇ ਦੇ ਨਾਲ ਸਾਰਾ ਹੁਣ ਮਾਹੌਲ ਹੋ ਰਿਹਾ ਹੈ, ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਵੀ ਅਸੀਂ ਇੱਕ ਵਿਅਕਤੀ ਜੋ ਹੈਗਾ ਉਸ ਨੂੰ ਗ੍ਰਿਫਤਾਰ ਵੀ ਕੀਤਾ ਹੈ, ਉਸ ਤੋਂ ਬਾਅਦ ਵੀ ਪ੍ਰਦਰਸ਼ਨ ਹੋਣੇ ਐਂਡ ਸਾਰਾ ਕੁਝ ਫਿਰ।
ਭਾਈ ਸਾਹਿਬ, ਮੈਂ ਦੱਸਣਾ ਚਾਹੁੰਦਾ ਵੀ ਉੱਥੇ ਪੌੜੀ ਲੱਗ ਲੱਗ ਜਾਣੀ ਕੱਲੇ ਇੱਕ ਬੰਦੇ ਦਾ ਕੰਮ ਤੇ ਨਹੀਂ ਆ। ਕੱਲਾ ਇੱਕ ਬੰਦਾ ਕਿੱਦਾਂ ਪੌੜੀ ਕਿੱਥੋਂ ਲੈ ਕੇ ਆਇਆ, ਕਿੱਦਾਂ ਲਗਾ ਕੇ ਉੱਪਰ ਚੜ ਗਿਆ? ਇਹਦੇ ਪਿੱਛੇ ਇੱਕ ਹੋਰ ਬਹੁਤ ਵੱਡਾ ਮੈਨੂੰ ਲੱਗਦਾ ਵੀ ਗੈਂਗ ਆ, ਕੁਝ ਬਹੁਤ ਹੋਰ ਲੋਕ ਨੇ ਜਿਨ੍ਹਾਂ ਨੂੰ ਸਾਰਿਆਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਦੇਣਾ ਚਾਹੀਦਾ ਔਰ ਉਮਰ ਕੈਦ ਦੀ ਸਜ਼ਾ ਮੈਂ ਸਮਝਦਾ ਵੀ ਇਹਨਾਂ ਨੂੰ ਹੋਣੀ ਚਾਹੀਦੀ ਆ ਔਰ ਇਦਾਂ ਦੀ ਇੱਕ ਮਿਸਾਲ ਪੈਦਾ ਹੋਣੀ ਚਾਹੀਦੀ ਆ ਵੀ ਗਾਂਹ ਤੋਂ ਬੰਦਾ ਕੋਈ ਵੀ ਇਦਾਂ ਦਾ ਕੰਮ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੇ। ਦੇਖੋ, ਜਦੋਂ ਤੇ ਬੰਦਾ ਬੇਅਦਬੀ ਕਰ ਜਾਂਦਾ, ਬਾਅਦ ਦੇ ਵਿੱਚ ਕਹਿ ਦਿੱਤਾ ਜਾਂਦਾ ਵੀ ਇਹ ਦਿਮਾਗੀ ਹਾਲਤ ਇਹਦੀ ਖਰਾਬ ਸੀ। ਕੀ ਗੱਲ, ਉਹਨੇ ਕਿਸੇ ਹੋਰ ਨੂੰ ਨੁਕਸਾਨ ਪਹੁੰਚਾਇਆ? ਕਿਸੇ ਹੋਰ ਚੀਜ਼ ਨੂੰ ਨੁਕਸਾਨ ਪਹੁੰਚਾਇਆ? ਕਿਸੇ ਲੋਕ ਕਿਸੇ ਬੰਦੇ ਨੂੰ ਮਾਰਿਆ ਉਹਨੇ? ਬਿਲਕੁਲ ਚੰਗਾ ਭਲਾ ਬੰਦਾ ਸੀ ਉਹ। ਔਰ ਇਹ ਅਸੀਂ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਮਨਾਂ ਤੇ ਠੇਸ ਪਹੁੰਚੀ ਆ। ਅੱਜ ਸਮੁੱਚਾ ਮਸੀਹ ਭਾਈਚਾਰਾ ਆਪਣੇ ਭਾਈਚਾਰੇ ਦੇ ਨਾਲ ਖੜਾ ਵਾ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਪ੍ਰੋਟੈਸਟ ਕਰ ਰਹੇ ਹਾਂ ਔਰ ਪੂਰਾ ਜਲੰਧਰ ਪੂਰਨ ਤੌਰ ਤੇ ਬੰਦ ਕਰਵਾ ਰਹੇ ਹਾਂ। ਧੰਨਵਾਦ।